ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਛੱਬੀ, ਸਤਾਈ, ਅਠਾਈ ਫਰਵਰੀ ਪੰਜਾਬ ਦੇ ਮੌਸਮ ਦੀ ਕਿ ਜੋ ਫਰਵਰੀ ਦੇ ਇਹ ਲਾਸਟ ਤਿੰਨ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਇੱਕ ਤਕੜੀ ਸ਼੍ਰੇਣੀ ਦਾ ਸਿਸਟਮ ਹੈ ਜੋ ਕਿ ਹੱਦ ਦਰਮਿਆਨੇ ਤੋਂ ਤਕੜੇ ਪੱਧਰ ਦਾ ਹੈ। ਇਹ ਸਿਸਟਮ ਪੰਜਾਬ ਨੂੰ ਤਕਰੀਬਨ ਰਹਿੰਦੇ ਦੋ ਦਿਨਾਂ ਦੇ ਵਿੱਚ ਜ਼ਿਆਦਾਤਰ ਪ੍ਰਭਾਵਿਤ ਕਰੇਗਾ। ਸੋ ਅੱਜ ਛੱਬੀ ਨੂੰ ਵੀ ਕਿਸਾਨ ਵੀਰੋ ਪੰਜਾਬ ਦੇ ਆਪਾਂ ਨੂੰ ਕੁਝ ਖੇਤਰਾਂ ਦੇ ਵਿੱਚ ਕਿਣਮਿਣ ਅਤੇ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ, ਪਰ ਅੱਜ ਕੋਈ ਬਰਸਾਤ ਦੇ ਅਸਾਰ ਵੱਡੇ ਰੂਪ ਦੇ ਵਿੱਚ ਨਹੀਂ ਹੋਣਗੇ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਤੇ ਵੀਰੋ ਕੁਝ ਕੁ ਖੇਤਰਾਂ ਦੇ ਵਿੱਚ ਆਪਾਂ ਨੂੰ ਥੋੜ੍ਹੀ ਮੋਟੀ ਧੁੱਪ ਵੀ ਦੇਖਣ ਨੂੰ ਮਿਲੇਗੀ ਦੁਪਹਿਰ ਕੁ ਦੇ ਆਸ-ਪਾਸ। ਉਸ ਤੋਂ ਬਾਅਦ ਵੀਰ ਜੋ ਬੱਦਲਾਂ ਬੱਦਲਾਂ ਦੀ ਆਵਾਜਾਈ ਹੈ ਰਾਤ ਦੇ ਸਮੇਂ ਜ਼ਿਆਦਾ ਸੰਘਣੀ ਹੋਵੇਗੀ ਤੇ ਕੱਲ੍ਹ ਸਤਾਈ ਦਾ ਦਿਨ ਤੇ ਪਰਸੋਂ ਜੋ ਵੀਰੋ ਅਠਾਈ, ਸਤਾਈ ਦੀ ਰਾਤ ਤੇ ਅਠਾਈ ਦਾ ਦਿਨ ਜੋ ਇਹ ਅਠਤਾਲੀ ਘੰਟੇ ਹੋਣਗੇ, ਇਹਨਾਂ ਘੰਟਿਆਂ ਦੇ ਵਿੱਚ ਇਹ ਸਿਸਟਮ ਦਾ ਜੋ ਪ੍ਰਭਾਵ ਹੈ ਪੂਰਾ ਸਿਖਰਾਂ ਤੇ ਜ਼ੋਰਾਂ ਤੇ ਹੋਵੇਗਾ। ਇਹ ਸਿਸਟਮ ਦੇ ਚੱਲਦਿਆਂ ਵੀਰੋ ਪੰਜਾਬ ਦੇ ਆਪਾਂ ਨੂੰ ਤਕਰੀਬਨ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਗਰਜ ਚਮਕ, ਤੇਜ਼ ਹਵਾ, ਮੀਂਹ, ਹਨੇਰੀ ਤੇ ਵੀਰੋ ਛਰਾਟੇਦਾਰ ਮੀਂਹ ਕੁਝ ਸਮੇਂ ਲਈ ਤੇ ਕਿਤੇ ਹਲਕੀ ਕਿਣਮਿਣ ਇੱਦਾਂ ਦਾ ਆਪਾਂ ਨੂੰ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਲੰਬੇ ਸਮੇਂ ਲਈ ਘੰਟੇ ਦੋ ਘੰਟੇ ਲਈ ਲਗਾਤਾਰ ਕਿਣਮਿਣ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਝੜੀ ਨੁਮਾ। ਸੋ ਵੀਰੋ ਇਹ ਸਿਸਟਮ ਹੈ ਜੋ ਇਹ ਤਕਰੀਬਨ ਆਪਾਂ ਸਤਾਈ ਦੀ ਗੱਲ ਕਰਦੇ ਹਾਂ, ਸਤਾਈ ਦੀ ਸਵੇਰ ਤੋਂ ਲੈ ਕੇ ਹੀ ਆਪਾਂ ਨੂੰ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰਦਾ ਦੇਖਣ ਨੂੰ ਮਿਲੇਗਾ। ਸੋ ਵੀਰੋ ਅੱਜ ਹਵਾਵਾਂ ਪੂਰਬ ਦਿਸ਼ਾ ਤੋਂ ਤੇਜ਼ ਰਫ਼ਤਾਰ ਦੀਆਂ ਚੱਲ ਸਕਦੀਆਂ ਨੇ। ਦਿਨ ਦੇ ਸਮੇਂ ਹਵਾਵਾਂ ਦਾ ਜੋ ਰੁੱਖ ਹੈ ਵੀਰੋ ਪੂਰਬ ਦਿਸ਼ਾ ਤੋਂ ਹੋ ਜਾਵੇਗਾ। ਲਗਾਤਾਰ ਅੱਜ, ਕੱਲ੍ਹ ਅਤੇ ਪਰਸੋਂ ਵੀਰੋ ਤਿੰਨ ਦਿਨ ਪੂਰਬੀ ਹਵਾਵਾਂ ਚੱਲਣ ਦੀ ਜ਼ਿਆਦਾ ਸੰਭਾਵਨਾ ਬਣੀ ਹੋਈ ਹੈ। ਹਲਕੀ ਫੁਲਕੀ ਕਿਤੇ ਨਾ ਕਿਤੇ ਆਪਾਂ ਨੂੰ ਜੋ ਪਹਾੜ ਦਿਸ਼ਾ, ਪੂਰਬ ਦਿਸ਼ਾ, ਦੱਖਣ ਦਿਸ਼ਾ ਵੀਰੋ ਇਸ ਤੋਂ ਹਵਾਵਾਂ ਥੋੜ੍ਹੀਆਂ ਮੋਟੀਆਂ ਚੱਲ ਸਕਦੀਆਂ, ਪਰ ਜ਼ਿਆਦਾਤਰ ਆਪਾਂ ਨੂੰ ਪੂਰਬੀ ਹਵਾਵਾਂ ਦਾ ਹੀ ਰੁੱਖ ਦੇਖਣ ਨੂੰ ਮਿਲੇਗਾ। ਸੋ ਇਸ ਲਈ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜੋ ਕਿ ਕਣਕਾਂ ਵਗੈਰਾ ਨੂੰ ਪਾਣੀ ਲਾਉਣਾ, ਕਿਉਂਕਿ ਕਣਕਾਂ ਪੱਕੀਆਂ ਨੇ, ਨਿਸਰੀਆਂ ਹੁਣ ਹ ਥੋੜ੍ਹੀ ਹਵਾ ਨਾਲ ਕਣਕਾਂ ਡਿੱਗ ਜਾਂਦੀਆਂ ਨੇ। ਸੋ ਪਾਣੀ ਦੋ ਕੁ ਦਿਨ ਗਰੇਜ਼ ਕਰ ਲੈਣਾ। ਅੱਜ ਛੱਬੀ, ਸਤਾਈ, ਅਠਾਈ ਇਹ ਤਿੰਨ ਦਿਨ ਵੀਰੋ ਲੰਘਾ ਕੇ ਜੋ ਖਰਾਬ ਮੌਸਮ ਦੇ ਨੇ। ਉਸ ਤੋਂ ਬਾਅਦ ਇੱਕ ਨੂੰ ਵੀ ਬੱਦਲਵਾਈ ਪੰਜਾਬ ਦੇ ਆਪਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਛੋਟੀ ਮੋਟੀ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੇਗੀ, ਪਰ ਪੰਜਾਬ ਦਾ ਜੋ ਵੀਰੋ ਮੌਸਮ ਹੈ ਤਕਰੀਬਨ ਦੋ ਤੋਂ ਹੀ ਆਪਾਂ ਨੂੰ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ। ਇਹ ਆਉਣ ਵਾਲੇ ਜੋ ਤਿੰਨ ਤੋਂ ਚਾਰ ਦਿਨ ਹੋਣਗੇ ਇਹ ਤਕਰੀਬਨ ਵੀਰੋ ਮੌਸਮ ਖਰਾਬ ਵਾਲੇ ਹੋਣਗੇ, ਮੀਂਹ ਵਾਲੇ ਹੋਣਗੇ, ਹਵਾਵਾਂ, ਮੀਂਹ, ਗੱਜ ਚਮਕ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਸੋ ਇਹ ਸਿਸਟਮ ਦੇ ਚੱਲਦਿਆਂ ਵੀ ਜੋ ਟੈਂਪਰੇਚਰ ਨੇ ਇੱਕ ਤੋਂ ਦੋ ਡਿਗਰੀ ਘਟਣਗੇ। ਜੋ ਟੈਂਪਰੇਚਰ ਚੌਵੀ ਪੱਚੀ ਡਿਗਰੀ ਦੇ ਆਸ-ਪਾਸ ਸੀ, ਇੱਕ ਵਾਰੀ ਇੱਕ ਦੋ ਡਿਗਰੀ ਟੈਂਪਰੇਚਰ ਆਪਾਂ ਨੂੰ ਥੱਲੇ ਆਉਂਦੇ ਦੇਖਣ ਨੂੰ ਮਿਲਣਗੇ। ਰਾਤ ਦੇ ਟੈਂਪਰੇਚਰ ਨੇ ਵੀਰੋ ਜੋ ਉਹ ਤਕਰੀਬਨ ਉੱਥੇ ਹੀ ਰਹਿਣਗੇ, ਕਿਉਂਕਿ ਪੂਰਬੀ ਹਵਾਵਾਂ ਦੇ ਕਾਰਨ ਟੈਂਪਰੇਚਰ ਵੱਧਦੇ ਹੁੰਦੇ ਨੇ, ਪਰ ਬੱਦਲਵਾਈ ਅਤੇ ਮੀਂਹ ਦੇ ਕਾਰਨ ਟੈਂਪਰੇਚਰ ਨੇ ਸਥਿਰ ਬਣੇ ਰਹਿਣਗੇ। ਬਾਕੀ ਵੀਰੋ ਸਮੇਂ ਸਮੇਂ 'ਤੇ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਆਪਾਂ ਸ਼ਾਮ ਦੀ ਵੀਡੀਓ ਵਿੱਚ ਫੇਰ ਆਪਾਂ ਨੂੰ ਜ਼ਿਲ੍ਹਾ ਵਾਈਜ਼ ਜਾਣਕਾਰੀ ਲੈ ਕੇ ਆਵਾਂਗੇ। ਜ਼ਿਆਦਾਤਰ ਵੀਰੋ ਇਹ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਮਾਝੇ ਦੁਆਬੇ ਦੇ ਖੇਤਰਾਂ 'ਚ ਦੇਖਣ ਨੂੰ ਮਿਲੂਗਾ। ਮੱਧ ਪੰਜਾਬ ਦੇ ਏਰੀਏ ਤੱਕ ਵੀ ਇਸ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੇਗਾ। ਜੋ ਦੱਖਣੀ ਭਾਗ ਨੇ ਵੀਰੋ ਪੰਜਾਬ ਦੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਜੋ ਹਰਿਆਣੇ ਦੇ ਰਾਜਸਥਾਨ ਦੇ ਨੇੜੇ ਪੈਂਦੇ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀ ਬਰਸਾਤੀ ਗਤੀਵਿਧੀਆਂ ਹੋਣਗੀਆਂ, ਪਰ ਉਹਨਾਂ ਖੇਤਰਾਂ ਦੇ ਮੁਕਾਬਲੇ ਘੱਟ ਹੋਣਗੀਆਂ। ਬਾਕੀ ਵੀਰੋ ਆਪਾਂ ਜਾਣਕਾਰੀ ਲੈ ਕੇ ਸ਼ਾਮ ਨੂੰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।